ਲੈ ਵੀ।
ਤੈਨੂੰ ਏਦਾਂ ਦਿਨੇ ਨੀ
ਦਾਦੀ ਨੇ ਅੱਜ ਸੌਣ ਨਹੀਂ ਦਿੱਤਾ ਸੀ। ਹਾਂ,
ਕਿ ਸਾਨੂੰ ਨੀ ਤੂੰ ਰਾਤ ਸੌਣ ਦਿੰਦੀ, ਹੁਣ ਸੁੱਤੀ ਤੇ ਰਵੇਂਗੀ ਰਾਤ।
ਨੀਂਦ ਬੜੀ ਇਹਨੂੰ ਆਈ ਲੈ ਵੀ। ਮੈਂ ਫਿਰ ਮਾਸੀ ਨੇ ਕਿਹਾ, ਮੈਂ ਮਾਸੀ ਜੇ ਚਾਹ ਬਣਾਉਣੀ ਤੇ ਛੇਤੀ ਬਣਾ ਦੇਗਾ। ਮੈਂ ਕਿਹਾ ਇਹਨੂੰ ਨੀਂਦ ਬੜੀ ਆਉਣ ਡਈ ਤੇ ਮੈਂ ਪੀ ਕੇ ਤੇ ਜਾਵਾਂ ਵੀ। ਮਿੰਟੋ ਮਿੰਟੀ ਫਿਰ ਪੀਤੀ ਚਾਹ ਤੇ ਆ ਗਏ ਫਿਰ।
ਜੀ ਬੂਟੇ
ਪਤਾ ਨਹੀਂ ਮੈਂ ਰੋਟੀ ਜੀ ਹੁਣੇ ਖਾ ਗਿਆ, ਭੁੱਖ ਲੱਗ ਗਈ, ਮੈਂ ਹੋ ਗਿਆ ਢੇਰੀ। ਮੈਂ ਕਿਹਾ ਲਾ ਲਾ ਰੋਟੀਆਂ ਫਿਰ। ਮਾਸੀ ਕਹਿੰਦੀ ਰੋਟੀ ਖਾਣੀ, ਮੈਂ ਕਿਹਾ ਲਿਆ ਫਿਰ ਦੇ ਫਿਰ। ਫਿਰ ਰੋਟੀਆਂ ਹੁਣ ਫਿਰ ਉੱਥੋਂ ਵੀ ਖਾਧੀਆਂ ਦੋ ਤਿੰਨ ਰੋਟੀਆਂ। ਸਬਜ਼ੀ ਸਵਾਦ ਬਣਾਈ।
ਹਾਂ, ਉਹ
ਧਰਮਿੰਦਰ ਕਹਿੰਦਾ ਸਬਜ਼ੀ ਮੈਂ ਬਣਾਈ। ਮੈਂ ਕਿਹਾ ਇਹ ਬਹੁਤ ਸੋਹਣੀ ਬਣੀ, ਸਵਾਦ ਆ।
ਚੱਲ ਤੇਰੇ
ਕਿੰਨੇ ਬਣਾਈ?
ਧਰਮਿੰਦਰ ਭਾਈ ਨੇ ਬਣਾਈ।
ਤੇਰੇ ਆ
ਵੱਡੇ
ਮੇਰੇ
ਸ਼ੂਜ਼ ਦੇ, ਵੱਡੇ ਸ਼ੂਜ਼ ਦੇ ਆ।
ਹਾਂ ਹਾਂ ਸ਼ੂਜ਼ ਵੱਡੇ ਮੇਰੇ ਸੱਚੀ। ਚੱਲ।
ਲੈ ਕੇ ਆਉਣੀ ਹੈ।
ਕੀ ਲਿਆ ਕੇ ਚੱਲੀ ਆ? ਰਹਿਣ ਦੇ, ਆ ਜਾ। ਠੰਡੇ ਹੱਥ ਲਾਉਣ ਡਈ ਵੇ ਦਾਦੀ ਆਪਣੀ ਦੇ।
ਬੜੇ ਠੰਡੇ ਆ, ਬੜੇ ਠੰਡੇ।
ਬੜੇ ਠਰਿਆ ਸੀ।
ਭਾਰ ਨਾ ਪਾ ਨੀ, ਨਸਾਂ ਦੇ ਭਾਰ ਪਾਤਾ ਹੀ। ਅੱਜ ਮੇਕਅਪ ਵਾ ਸਲੂਨ ਤੇ, ਅੱਜ ਸਾਧਨ ਵੀ ਕੋਈ ਨਹੀਂ ਆ। ਅੱਜ ਦਾਸ ਹੁਣੀ ਤੁਰ ਕੇ ਜਾਂਦੇ ਨੇ ਗਾੜੀਆਂ। ਚਲੋ ਮੈਡਮ ਹੁਣਾਂ ਬਾਹਲ ਕੇ ਲੈ ਜਾਣਾ ਭਾਵਨਾ ਮੈਡਮ ਨੇ। ਉਹਨਾਂ ਇੱਧਰੋਂ ਮੈਂ ਉਹਨਾਂ ਨੂੰ ਕਿਹਾ, ਮੈਂ ਅੱਜ ਮੇਰੇ ਕੋਲ ਸਾਧਨ ਆਇਆ, ਅੱਜ ਤੁਸੀਂ ਬਾਹਲ ਕੇ ਲੈ ਜਾਓ, ਕੱਲ ਮੈਂ ਉਹਨਾਂ ਨੂੰ ਲਿਆਂਦਾ ਸੀ ਬਾਹਲ ਕੇ। ਰਾਜ ਸਾਰੇ ਸਪੀਕਰ ਲਾ ਕੇ ਆਇਆ ਵੀਰੇ, ਕਹਿੰਦੇ ਲਾ ਕੇ ਸਿੱਧੂ ਆ ਲੈ ਆ ਪਾਪਾ ਕੈਮਰੇ ਲਿਆ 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 ਮੇਰਾ ਵੀਰ ਯਾਰ।
ਲਾ ਕੇ ਜਾਣੇ ਵੀਰ। ਚਲੋ ਸਤਿ ਸ੍ਰੀ ਅਕਾਲ।
ਇਹ ਕੰਮ ਆ ਗਏ।
ਤਰਪਾਲ ਦੇ ਨਾਲ ਵਾਵਾ ਕਵਰ ਹੋ ਜਾਊਗਾ ਨਾ।
ਕਵਰ ਤਾਂ ਬੜਾ ਕਰਦੇ ਨੇ। ਉਹ ਚੁੱਕ ਲਿਆ ਇਹ ਸੁਰਖੀ ਬਿੰਦੀ ਵਾਲਾ ਡੱਬਾ।
ਆ ਰੱਖ ਦੇ ਭਰਾ, ਤਾਂ ਗੱਲਾਂ ਨਾ ਕਰ ਬਹੁਤੀਆਂ।
ਉਹ ਤੋਂ ਬਿਨਾਂ ਰਹਿੰਦਾ ਨਹੀਂ ਉਹਨੂੰ, ਐ ਚੁੱਕਦਾ ਜਿੱਦਾਂ ਦਾ ਬੱਚਾ। ਬੁੱਢੀ ਵੀ ਕਹਿੰਦੀ ਵੀ ਮੈਂ ਸਾਂ ਮੋੜ ਲਾ ਤੂੰ ਹੁਣ।
ਰੱਖ ਦੇ ਵਿੱਚ ਕੀ ਹੋ ਗਿਆ ਵਾ?
ਏਦਾਂ ਮੋੜ ਲੈਣਾ ਓਏ ਅਠਾਰਾਂ ਚਾਰੀ।
ਇਹ ਚਾਰ ਚਾਰ ਤੇ ਪਤਾ ਫੇਰ ਲੱਗਣਾ, ਤੈਨੂੰ ਮੂੰਹ ਲਾ ਦੇਣਾ।
ਉਹ ਰੱਖ ਦੇ ਰਾਤ, ਚੱਲ ਚੱਲੀਏ ਓਏ।
ਚੱਲੀਏ, ਛੱਡ ਦੇ ਇਹਨੂੰ ਕਹਾਂ ਕੀ ਹੋ ਚੱਲਿਆ ਵਾ, ਐਵੇਂ ਡਿੱਗਦਾ ਫਿਰਦਾ ਆਪ ਵੀ, ਕੱਪੜੇ ਲਿੰਬਲੇ ਸਾਰੇ ਆਵੇ।
ਉਹ ਮਗਰੋਂ ਮੇਰੇ ਵੀ ਲਿੰਬੇ ਗਏ ਨੇ।
ਉਹ ਅੱਗੇ ਕਹਿੰਦਾ ਵਰੀ ਵਾਲਾ ਲੈ ਕੇ ਆਏ, ਕਹਿੰਦਾ ਮੇਰੇ ਹੀ ਆਪਾਂ ਸੰਨ ਸੰਤਾਲੀ ਦੇ ਪਾਈ ਫਿਰਦਾ।
ਕੋਈ ਆ ਆ ਕਹਿਣ ਡਿਆ ਸੂਤਰ ਨਹੀਂ ਆਉਣ ਡਿਆ, ਕਹਿੰਦਾ ਕੰਮ, ਕਹਿੰਦਾ ਦਾਦੇ ਨੂੰ ਨਾਲ ਲੱਲਾ, ਕਹਿੰਦਾ ਇੱਥੇ ਸੁੱਟ ਦੇ।
ਆ ਜਾ ਜਾ।
ਵੀਰ ਜੀ ਧਿਆਨ ਨਾਲ ਲੰਘਾਇਓ ਗੋਭੀ। ਗੋਭੀ ਤੇ ਨਹੀਂ ਇੰਨੀ ਮਹਿੰਗੀ, ਗੱਡੀਆਂ ਮਹਿੰਗੀਆਂ ਜੇ, ਇਹ ਤੇ ਖਿੱਲਰ ਵੀ ਜਾਣ ਕੋਈ ਗੱਲ ਨਹੀਂ।
ਪਰੇ ਕਰ ਲਾ ਫੋਨ।
ਚੱਲ ਚੱਲ ਚੱਲ, ਜਾਣ ਦੇ ਹੈ ਹੀ ਕੋਈ ਨਹੀਂ, ਕੀ ਕਰਾਂ।
ਪੇੜਾ ਲੱਗੇ ਵਟਣ ਵੀਰ ਜੀ, ਦਾਲ ਥੋੜੀ ਹੈ ਨਾ।
ਗੋਂਦ ਵੇ ਲੱਡੂ ਲੱਗਾ ਉਹਨੂੰ।
ਸੋਨੂੰ ਆਪਣੀ ਤਾਂ ਰੋਟੀ ਢੀਕਦਾ ਹੁਣ।
ਆਹੋ, ਆਹ ਹੀ ਸੋਨੂੰ ਤੇਰੀ ਰੋਟੀ।
ਰੋਟੀ ਆਈ ਪਤਾ ਪੇਟ 'ਚ ਚੱਲੀ ਹੁਣ।
ਚੱਲੀ ਬਸ, ਜਿਨ੍ਹਾਂ ਦੇ ਕਰਮਾਂ 'ਚ ਲਿਖੀ ਆ ਗਈ ਉਹਨਾਂ ਕੋਲ।
ਇਹਨੂੰ ਕਹਿੰਦੇ ਦਾਣਾ ਪਾਣੀ ਕਰਮਾਂ ਦਾ, ਆਪਾ ਆਪਣਾ ਜਾਂ ਆਪਾ ਆਪਣਾ ਆ।
ਇਹਨੂੰ ਕਹਿੰਦੇ ਦਾਣਾ ਪਾਣੀ। ਲੈ ਵੀ ਇੱਧਰ ਕਹਿੰਦੇ ਅੱਗ ਲਾਈਏ, ਠੰਡ ਬੜੀ ਆ।
ਹਾਂ ਨਹੀਂ, ਖਲਾਰਾ ਮੁਕਾ ਦਈਏ ਅੱਜ ਭਾਵੇਂ।
ਖਲਾਰਾ ਮੁੱਕਣਾ, ਨਾਲੇ ਠੰਡ, ਅੱਗ ਨਾ ਸੇਕੀਏ, ਨਾਲੇ ਅੱਗ ਸੇਕਾਂਗੇ।
ਉਹ ਇਹ ਤੇ ਗੱਲ ਲੈ ਆਓ ਫੜ ਕੇ ਤੇ ਕਿਹਦਾ ਨਾਮ ਆ ਲੈਟਰ ਲਿਆ। ਭਾਜੀ ਨੇ ਫੈਵਿਕ ਬੜੀ ਡਾਈ ਆ, ਅੰਨੇ ਹੋ ਗਏ। ਉਹ
ਅੱਜ ਜਸਟ ਜਸਟ ਪੈਂਟ ਲਾਓ, ਬਾਹਰ ਕੱਟਾਇਆ ਬਾਹਰ ਜਾਵੇ।
ਉਹ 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 ਬਹੁਤ ਬੁਰਾ ਹਾਲ ਹੈ।
ਇਹ ਲੈ ਮਿਕਸ ਲਾਈ ਦੀ।
ਇੱਥੇ ਨਾ ਭਾਈ ਕਿੱਕ ਲੱਗੀ, ਭਾਈ ਨੇ ਰਗੜੀ। ਲੈ ਇੱਧਰ ਆ ਵੀ ਕਰਤਾ ਹੀ ਓਕੇ ਰਿਪੋਰਟ। ਇਹਨੂੰ ਪੱਤਰੀ 'ਚ ਲੱਗੀ ਲੋਹੇ ਦੀ, ਉਹ ਜਿਹੜੀ ਹੋਵੇ ਅੱਗੇ ਉਹ ਹੱਥ ਬੜੇ ਵੱਢਦੀ ਸੀ ਯਾਰ। ਹਾਂਜੀ, ਕੀ ਹਾਲ ਹੈ? ਕਿਆ ਚੱਕਰ ਹੋ ਚੱਕ ਆ ਐਂਗਲ ਜੇ ਇਸੇ ਕਰਕੇ ਬਣਾਏ ਤੇ ਟਾਵਲ ਟੂਵਲ ਰੱਖਿਆ ਕਰਾਂਗੇ ਇਹਦੇ ਉੱਤੇ, ਠੀਕ ਹੈ ਵੀ। ਓਕੇ ਰਿਪੋਰਟ ਨਾਲ ਕੰਮ ਕਰੋ ਚੈੱਕ, ਠੀਕ ਹੈ। ਬਾਕੀ ਤਾਂ ਸਮਾਨ ਵਗੈਰਾ, ਸ਼ੈਂਪੂ ਵਗੈਰਾ, ਹੋਰ ਚੀਜ਼ਾਂ ਕਾਫੀ ਆਉਣਗੀਆਂ ਨੇ। ਓਕੇ ਜੀ। ਲੈ ਵੀ ਇੱਥੇ ਲਗਾ ਲੂਰ ਲਾਤੇ ਸ਼ੀਸ਼ਿਆਂ ਦੇ ਉੱਪਰ ਇੱਧਰ, ਤੇ ਇੱਧਰ ਰਿਸੈਪਸ਼ਨ ਦੇ ਮਗਰ ਵੀ ਲਗਾਤੇ ਆ। ਲਾਈਟ ਬੰਦ ਕਰਤੀ ਮੈਂ, ਠੀਕ ਹੈ। ਓਕੇ ਰਿਪੋਰਟ ਹੈ ਕੰਮ, ਠੀਕ ਹੈ। ਇੱਧਰ ਸਾਨੂੰ ਇੱਕ ਨਹੀਂ ਲਾਇਆ ਕਿਉਂਕਿ ਕੰਧ ਵੱਲ ਲੱਗ ਜਾਣਾ ਇਹਨੇ। ਲੱਗਾ ਹੀ ਇੱਧਰ ਵੀ ਲੱਗਾ, ਮੈਨੂੰ ਲੱਗਾ ਨਹੀਂ ਲੱਗਾ ਵੀ ਕਿੱਦਾਂ ਲੱਗਦਾ ਨਾ। ਠੀਕ ਹੈ, ਆਹ ਦੇਖ ਲਓ। ਆ ਇੱਥੇ ਟਾਵਲ ਵਗੈਰਾ ਰੱਖਣ ਵਾਸਤੇ ਆ ਪਾਤੀਆਂ ਸਲੈਪਾਂ ਸਲੂਪਾਂ, ਠੀਕ ਹੈ। ਆ ਵੇਖੋ, ਠੀਕ ਹੈ। ਸ਼ੈਂਪੂ ਸਾਰਾ ਕੁਝ ਇੱਥੇ ਰੱਖਿਆ ਕਰਾਂਗੇ ਤੇ ਵਿੱਚ ਨਹੀਂ ਲਗਾਇਆ ਆਪਣਾ ਰਿਸੈਪਸ਼ਨ ਦੇ ਵਿੱਚ ਨਹੀਂ ਸਨਮਾਈਕਾ ਲਵਾਇਆ, ਬਸ ਇੱਦਾਂ ਸਿੰਪਲ ਓਕੇ ਰਿਪੋਰਟ ਕਰਤਾ ਕੰਮ। ਤੇ ਕਿਹਾ ਆ ਮੇਕਅਪ ਵਾਸਤੇ ਇੱਧਰ, ਇੱਥੇ ਮੇਕਅਪ ਦਾ ਹੈ, ਇਹ ਨੇਲ ਦਾ ਹੈ, ਠੀਕ ਹੈ। ਉਹ ਵਾਲਾ ਕਾਊਂਟਰ ਜਿਹੜਾ ਉਹ ਇੱਥੇ ਲੱਗਣਾ ਇੱਥੇ, ਠੀਕ ਹੈ, ਨੇਲ ਦਾ ਹੈ। ਟਰੈਕ ਲਾਈਟਾਂ ਉੱਪਰ ਲੱਗਣੀਆਂ ਹੁਣ ਤੇ ਇਹ ਵੈਕਸਿੰਗ ਰੂਮ ਆ, ਠੀਕ ਹੈ। ਤੇ ਉੱਪਰਲੀ ਸਾਈਡ ਕਿਚਨ ਹੈਗੀ ਆ ਉੱਧਰ। ਕੰਮ ਖਤਮ ਹੋਣ ਦਾ ਨਾ ਲਾਹਾ ਲੈਣ ਡੇ ਆ।
ਲਾਹ ਲੈਣ ਦੇ ਆ।
ਫੱਟੀਆਂ ਵੇਖੋ, ਇੱਧਰ ਯੂਵੀ ਸ਼ੀਟਾਂ ਲੱਗੀਆਂ ਨੇ ਤੇ ਹੈ ਕਿ ਆਈ ਵਾਰ ਇੱਕ ਮੈਂ ਪਲੇਨ ਸਸਤਾਂ ਵਾਲੇ ਵੀ ਲੈ ਲਓ।
ਟੀਆਂ ਕਰੇ ਕੱਲ ਕੱਲ ਉੱਥੇ ਜਿਹੜਾ ਆਪਣੇ ਉਹ ਕਿ ਲੋਅਰ ਲੋਅਰ ਲਾ ਦੇਣੇ ਕੱਲ ਹੀ।
ਕੱਲ ਇਹ ਤੇ ਲੂਰ ਲਾ ਦੇਣੇ ਆ।
ਕੱਲ ਲੋਅਰ ਲਾ ਦੇਣੇ।
ਚਲ ਮੋੜ ਫਿਰ ਗਨ ਹੁਣ ਫੱਟੀ ਤੇ ਬਹਿ ਕੇ ਚਲਾ।
ਚੱਲੀਏ। ਫੱਟੀ ਆ, ਫੱਟੀ ਤੇ ਰੱਖ ਲਾ ਨਾ, ਰੋਕਿਆ ਰੱਖਿਆ ਆਈ ਨਹੀਂ ਆ।
ਹਾਂ, ਇਹ ਨਹੀਂ ਇਹਦੇ ਇਹ ਵੀ ਆਪਣਾ ਹੀ ਕੁਝ ਸਮੇਂ ਪਹਿਲੋਂ। ਹਾਂ ਮੈਂ ਜਾਓ ਕਮਾ ਕਮਾਈਆਂ ਕਰੋ ਨਹੀਂ ਅੱਧ ਪਾ ਕਰਦੇ ਤੇਲ
ਤੋਲ ਭਾਜੀ।
ਅੱਧ ਪਾ ਕੀਤਾ ਨਾ।
ਅੱਠ ਪੰਜਾਹ ਰੁਪਏ ਪਾਈ ਫੱਟੀਆਂ।
ਚੱਲ ਓਕੇ ਓਕੇ, ਫਟੀਆਂ ਬਣਾਈਆਂ। ਲੈ ਵੀ ਪੁਲਿਸ ਬਹੁਤ ਲੱਗੀ ਏ, ਐ ਨੇਰ ਚੜਿਆ ਪੂਰਾ, ਪੂਰੀ ਚੈਕਿੰਗ ਹੁੰਦੀ ਆ। ਸਾਨੂੰ ਕਹਿੰਦੇ ਕੀ ਆ ਤੁਹਾਡੇ ਕੋਲ? ਮੈਂ ਕਿਹਾ ਸਾਡੇ ਕੋਲ ਹਥਿਆਰ। ਕਹਿੰਦਾ ਕਹਿੰਦਾ ਇਹੋ ਤਾਂ ਲੱਭਣ ਡਏ ਆ। ਮੈਂ ਕਿਹਾ ਨਹੀਂ, ਸਾਡੇ ਕੋਲ ਲੱਕੜ ਦੇ ਆ।
ਮੈਂ ਸਾਡੇ ਕੋਲ ਲੱਕੜ ਦੇ ਆ। ਤੇ ਕਹਿੰਦਾ ਅੱਛਾ ਅੱਛਾ ਅੱਛਾ, ਠੀਕ ਆ। ਮੁੜ ਕੇ ਫਿਰ ਭਰਾ ਚੱਕ ਚੁੱਕ ਕਰ ਕੇ ਛੱਡ ਦਿੱਤਾ। ਆ ਬੈਗ ਜਿਹਾ ਡੇ ਸਾਡਾ ਫੁੱਲਣਾ, ਤੁਹਾਨੂੰ ਵਿਖਾਉਂਦਾ ਇੱਕ ਮਿੰਟ। ਉਹ ਗੱਤੇ ਵਾਲਾ ਟੈਚੀ ਜਿਹਾ ਸਾਡਾ, ਇਹਦੇ ਵਿੱਚ ਸਮਾਨ ਆ ਸਾਰਾ ਆਪਣਾ ਲੱਕੜ ਦਾ। ਤੇ ਭਾ ਕਹਿੰਦੇ ਇਹ ਚ ਕੀ? ਮੈਂ ਜਿੱਥੇ ਆ ਰਿਹਾ, ਕਹਿੰਦੇ ਇਹ ਤਾਂ ਲੱਭਣ ਡੇ ਆ, ਤੇ ਮੈਨੂੰ ਮਿਲਿਆ ਹੀ ਨਹੀਂ।
ਟੀਚਰ ਨਹੀਂ ਹੈ।
ਹਾਏ ਨਹੀਂ ਕਿਤੇ ਲੱਡੋ ਇੱਧਰ ਮੂੰਹ ਕਰਕੇ ਮਿਲੀ ਦਾ ਨਾ ਫੋਨ ਵੱਲ ਨੂੰ। ਉਹ ਉਹ ਮੇਰੇ ਮੇਰੇ ਪੋਤੀ ਪਾਰੀ ਦੀ ਕਰ ਪਾਪਾ ਦੀ ਆ ਮੈਂ ਮੁੰਡਾ ਜੀ। ਬੱਚ ਓਏ ਬੱਚ ਕੱਢ ਜੜ, ਉਹ ਬੱਚ ਕੱਢ ਜੜ ਜੜ ਕੀ ਕਰਦਾ ਹੁੰਦਾ ਵਾ? ਆ ਮੇਰੇ ਪੋਤੀ ਮੇਰੇ ਚਾਂਦੀ ਹੈ, ਮੇਰੇ ਦੀਪਕ ਮੇਰੇ ਜੀ ਲਾ ਦਿੰਦਾ ਉਸੇ ਟਾਈਮ। ਇਹ ਕੀ ਕਰਦਾ ਓਏ?
ਦੀਪੂ ਥੱਲੇ ਆ ਜਾ ਬਾਹਰ ਬੋਲੀ।
ਨਾ ਚੱਲ ਜਾ ਪੁੱਤ ਜਾ, ਪਰਾਂ ਮੈਂ ਸਮਾਨ ਰੱਖਾਂ ਪੁੱਤ, ਪਰਾਂ ਜਾ ਮੈਂ ਸਮਾਨ। ਚੱਲ ਆ ਸਮਾਨ ਲਿਆਂਦਾ ਹੁਣੇ ਘਰੋਂ, ਉੱਥੋਂ ਸਲੂਨ ਤੋਂ ਆ ਵਾਪਸ ਕਰਕੇ ਆਉਣਾ ਵਾ। ਵਿੱਚ ਕਿੰਨੇ ਸਮਾਨ ਪਏ ਆ।
ਕਿੱਥੇ ਆ? ਨਹੀਂ ਹੈਗੀ, ਨਹੀਂ ਹੈਗੀ, ਹੈ ਨਹੀਂ। ਥੋੜਾ ਜਿਹਾ ਬਾਥੂ ਸੀ, ਟੋਕਾ ਹੁਣ ਲੈ ਲਿਆ ਸਾਗ ਕੰਨੋਂ ਵਾਲਾ ਇੱਧਰ ਕਿਰਨ ਘਰ ਪਿਆ ਹੈ।
ਛੋਟਾ ਸ਼ੇਰੇ ਖਾਦੀ ਹੀ।
ਤੇ ਮੈਂ ਤਾਂ ਤੈਨੂੰ ਦੇ ਦਿੱਤੀ, ਤੂੰ ਸੁੱਟਤੀ।
ਨਹੀਂ।
ਸੱਚੀ ਸੁੱਟੀ।
ਨਹੀਂ, ਮੈਂ ਸਾਰੀ ਖਾ ਲਈ।
ਵੀਰ ਕੋਲ ਨਾ ਮੈਂ ਕਿਹਾ ਦੁੱਧ ਕਿਲੋ ਕੁ ਹੋਰ ਲੈ ਚੱਲੀਏ। ਹਾਂ, ਤੇ ਫੜਿਆ ਸੀ ਢਾਈ ਕਿਲੋ, ਤੈਨੂੰ ਥੋੜਾ ਸੀ ਜਾਪਦਾ, ਤੇ ਮੈਂ ਕਿਹਾ ਲੈ ਚੱਲਦੇ ਹਾਂ। ਵੀਰ ਕੋਲ ਦੁੱਧ ਲਈਦਾ, ਬਹੁਤ ਵਧੀਆ ਦੁੱਧ ਹੁੰਦਾ।
ਉਹ ਆ ਗਿਆ। ਮੇਰੀ ਬੋਤਲ ਨਹੀਂ ਹੈ।
ਆ ਹੁਣ ਲੂਣ ਪਾ ਕੇ ਤੇ ਕੜਛੀ ਜੀ ਨਾਲ ਠਾਂ ਦੱਬੀ ਜਾਂਦੇ, ਪ੍ਰੈਸ ਕਰੀ ਜਾਂਦੇ।
ਆ ਆ ਮੇਰੇ ਜਲਨ ਹੁੰਦੀ ਆ।
ਹੋਣੀ ਆ, ਤੂੰ ਕਿਹੜੀ ਟਿਕਦੀ
ਪੈਸੇ ਦੋ।
ਹੈਗੀ ਆ? ਹੂੰ
H H
ਚੱਲ ਹੁਣ ਮੁੱਕ ਗਈ। ਲਿਆ ਫੜਾ ਲਿਫਾਫਾ ਦੇ, ਉਹ ਖਾਲੀ ਲੈ। ਆ ਆ ਗਈ ਸੀ, ਇਹਨਾਂ ਸ਼ੁਰੂ ਕਰਤਾ ਮੈਨੂੰ ਐਵੇਂ ਭਜਾ ਭਜਾ ਮਾਰਿਆ ਟੋਕਾ ਲਿਆ ਜੇ ਕਰ।
ਉਹਦੇ ਨਾਲ ਉਹ ਚੀਰਨਾ ਹੀ ਆ ਨਾ।
ਚਲੋ ਹੋਰ ਕਿੰਨੀਆਂ ਕੁ ਚੀਜ਼ਾਂ ਇਹ ਨਵਾਂ ਹੀ ਦੁਨੀਆ ਤੋਂ ਬਾਹਰੇ। ਬਾਕੀ ਹੁਣ ਕਰਨਾ ਪੈਂਦਾ। ਕਹਿੰਦੀ ਮੇਰੇ ਲਈ ਦੁੱਧ ਲਿਆਓ ਕਿਤੇ, ਦੁੱਧ ਤੇਰੇ ਪੈਂਡਾ ਕਰਾਇਆ।
ਕਾਂਦੇ
ਕਾਨ ਤੇ ਕਿਹੜੀ ਕਾਨ? ਕਿਹੜੀ ਦੁਕਾਨ ਉੱਥੇ? ਕੀ ਨਾਂ ਦੁਕਾਨ ਦਾ? ਹੈਂ?
ਸਾਡੇ
ਸਾਡੇ ਅੰਕਲ ਕੋ। ਅੱਛਾ, ਆ ਆ ਗਿਆ ਸਾਗ ਬਣ ਕੇ। ਇੱਧਰ ਚਟਣੀ ਆ ਮੂੰਗਰਿਆਂ ਦੀ, ਇੱਧਰ ਪ੍ਰਸਾਦੇ ਆ। ਉਹ ਮੱਕੀ ਦੀ ਆਖਿਆ ਸੀ ਤੇ ਉਹ ਲਾ ਕੇ ਨਹੀਂ ਗਈ। ਮੱਕੀ ਦੀ ਰੋਟੀ ਪਕਾਉਣ ਵਾਲੀ ਆਉਂਦੀ ਹੈ ਨਾ ਸਾਡੇ ਘਰ।
ਆ ਡੁੱਲਦੀ ਦਾਦਾ, ਡੁੱਲਦੀ ਦਾਦਾ, ਡੁੱਲਦੀ ਆ ਤੇਰੀ।
ਹੁਣ ਇਹਨਾਂ ਹੁਣ ਆ ਘਿਓ ਪਾ ਕੇ ਤੇ ਲੱਗੇ ਸਾਣ ਆ। ਠੀਕ ਆ, ਠੀਕ ਆ, ਠੀਕ ਆ। ਕਹਿੰਦੀ ਡੁੱਲਣ ਡਈ, ਉਹ ਕਹਿੰਦੀ ਡੁੱਲਣ ਡਿਆ ਘਿਓ ਚ ਖੁਰਨ ਡਿਆ। ਯਾਰ ਹੁਣ ਕਹਿੰਦੀ ਡੁੱਲਣ ਡਈ ਓ। ਬੜੇ ਸੋਹਣੇ ਓ ਸ਼ੂਜ਼, ਬੜੇ ਸੋਹਣੇ ਬੂਟ ਵੀ ਲਾਂਦੇ ਓ।
ਉਹਦਾ ਤੇ ਵਿਖਾ ਦੇ ਜਾ ਕੇ ਗਰਮ ਬੂਟ।
ਇੱਧਰ ਤਾਂ ਦਿਖਾ ਤੇ ਸਹੀ। ਉਹ ਗਰਮ ਲਾਂਦੇ, ਬੜੇ ਸੋਹਣੇ ਲੱਗਦੇ ਈ ਓ। ਠੰਡ ਨਹੀਂ ਲੱਗਣੀ ਹੁਣ ਲੱਡੂ ਨੂੰ। ਬੜਾ ਟੌਰ ਬਣਿਆ ਲੱਡੂ ਦੇ, ਕੰਨ ਵੀ ਹਿਲਦੇ ਈ ਲੱਡੂ ਦੇ। ਹੈਂ, ਲੱਡੂ ਭੂਏ ਬੜਾ ਚੜ ਗਿਆ ਈ, ਲੱਡੂ ਦੇ ਕੰਨ ਵੀ ਹਿਲਦੇ ਈ ਓਏ।
ਸ਼ਾਪਿੰਗ ਕਰਾ ਡੁੱਬ ਡੁੱਬ ਜਾ।
ਤੇ ਇਹਦੀਆਂ ਗੱਲਾਂ ਜਿਹੜੀਆਂ ਨਾ ਮੋਹ ਲੈਂਦੀਆਂ ਵਾ, ਇਹ ਉਹਦੇ ਲਾਡ ਲੈਂਦੀਆਂ ਈ, ਇਹੋ ਜਿਹੇ ਇਹੋ ਜਿਹੀ ਗੱਲਾਂ ਹੀ ਲਾਡ।
मैं चौथा से भी लाता है, मेरे बात चौथा से भी लाता है। डुम डुम जा अपनी दादा देना।
ਸਰੋਂ ਦੇ ਚਾਰ ਕੁ ਪੱਤੇ ਆ, ਮਤਲਬ ਗੰਦਲਾਂ ਆ, ਪਾਲਕ। ਮੈਂ ਕਿਹਾ ਘਰ ਦੇ ਕਹਿੰਦੇ ਸਾਗ ਲੈ ਆਈ, ਮੈਂ ਵੀ ਕਹਿਣ ਡਿਆ ਉਹਨਾਂ ਨੇ ਤੇ ਆ ਹੁਣ ਮੈਂ ਕਿਹਾ ਹੈ ਤਾਂ ਥੋੜ੍ਹਾ ਹੀ ਆ, ਪਰ ਚਲੋ ਮੈਂ ਕਿਹਾ ਵੱਢ ਲੈਂਦਾ ਹੁਣ, ਕੋਸ਼ਿਸ਼ ਕਰਦਾ। ਹੁਣ ਆ ਧੋ ਲਿਆ, ਦਾਦੀ ਝੋਟੀ ਧੋਣ ਡਈ ਆ। ਉਹ ਕਹਿੰਦੀ ਮੈਂ ਵੀ ਰਹਿਣਾ ਪਿੱਛੇ, ਮੈਂ ਵੀ ਨਾਲ ਧੋਣਾ। ਹੁਣ ਉਹਨੂੰ ਕੱਪ ਤਾਂ ਪਜਾਮੀ ਪਜੂਮੀ ਪਵਾਈ, ਤਿਆਰੀ ਕਰਾਈ ਤੇ ਹੁਣ ਉਹ ਵੀ ਕਹਿੰਦੀ ਮੈਂ ਵੀ ਧੋਣਾ। ਦੋਵੇਂ ਰਲ ਮਿਲ ਕੇ ਧੋਣ ਡਈਆਂ। ਤੇ ਮੈਂ ਹੁਣ ਉਹ ਉੱਧਰ ਇੱਕ ਟੋਕਾ ਕਿਰਨ ਘਰ ਉੱਥੋਂ ਲੈਣ ਚੱਲਿਆ। ਆ ਬਣਾਉਂਦਾ ਤੂੰ ਡਿੱਗ ਪੈਣਾ ਈ, ਤੂੰ ਕਿੱਧਰ ਆ ਗਈ ਆ?
ਲਾ ਤੂੰ ਤੇ ਬੋਲਾ ਹੀ ਪੌੜੀਆਂ ਚੜ੍ਹ।
ਤੇ ਤੈਨੂੰ ਕਿਹਾ ਤਾਂ ਜਾ ਕੇ, ਤੂੰ ਤੇ ਆਣ ਖਲੋਤੀ ਬਾਰੀ ਚ ਮੇਰੇ ਵੱਲ, ਚਾਹ ਉੱਥੇ ਪੈ ਜੂ ਜਾਂ ਡਿੱਗ ਪਏਂਗੀ।
ਬਾਰ ਆ ਬਾਰੀ ਥੋੜੀ ਆ, ਇਹ ਤੇ ਪੌੜੀ ਆ।
ਇਹ ਪੌੜੀਆਂ ਦੇ ਉੱਤੇ ਆ ਬਾਰੀ ਆ ਜਿਹੜੀ ਲੱਗੀ ਫਿਰ ਰਸੋਈ ਨੂੰ।
ਆ ਆ ਆ ਆ ਆ
ਹੂੰ ਆਹੋ, ਇਹਨੂੰ ਬਾਰੀ ਆਖੀਦਾ, ਗਰਿੱਲ ਲੱਗੀ ਹੈ।
ਤੇ ਗਲੇ ਲਵਾਂਗੀ। ਦਾਦਾ ਜੀ, ਤੈਨੂੰ ਫਿਰ ਮੈਂ ਸਾਡੇ ਅੰਕਲ ਕੋ ਜਾਂਦੀ ਆ ਨਾ, ਫਿਰ ਤੇਰਾ ਫਿਰ ਤੈਨੂੰ ਠੰਡ ਲੱਗ ਜਾਂਦੀ ਆ।
ਹਾਂਜੀ। ਅੱਛਾ, ਮੇਰੇ ਮੂੰਹ ਤੇ ਬੰਨਣਾ।
ਹਾਂ।
ਵਧਾਈਆਂ, ਬੜਾ ਸੋਹਣਾ ਲੱਗਣ ਡਿਆ ਈ ਉਹ ਰਾਜ। ਇੱਧਰ ਵੇ, ਓ
ਜਾ ਫੇਰ ਜਾ ਐਨ ਮੂੰਹ ਤਾਂ ਕਰਕੇ।
ਓ ਓ ਓ ਓ, ਵੈਰੀ ਗੁੱਡ, ਵਧਾਈਆਂ ਹੋਣ।
ਵੇਖ।
ਬੜਾ ਸੋਹਣਾ ਲੱਗਦਾ ਹੀ ਹੋਇਆ।
ਆ।